ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਸਰਫ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਫੌਜੀ ਸਾਹਿਬ ਉਹਨਾਂ ਕੋਲ ਆਪਾਂ ਆਏ ਹਾਂ ਤੇ ਕਾਫੀ ਦਿਨਾਂ ਬਾਅਦ ਅੱਜ ਆਏ ਵੀਰ ਜੀ ਉਹਨਾਂ ਕੋਲ। ਥੋੜਾ ਇੱਧਰ ਕੰਮ ਦੇ ਸੀ ਕਹਿੰਦੇ ਕਰਾਉਣ ਤੇ ਆ ਖੁਰਲੀਆਂ ਖਰਲੀਆਂ ਨਵੀਆਂ ਬਣਾਈਆਂ ਵਾ ਸਾਰੀਆਂ। ਤੇ ਅੱਜ ਤੁਹਾਨੂੰ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਇਹ ਆ ਵੀ ਦੋਵੇਂ ਸੂਈਆਂ ਸਵਾਈਆਂ ਵਾ, ਆਪਣੀ ਦੁੱਧ ਦੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਜਿਹੜਾ ਵਾ ਆਪਣਾ ਜ਼ਰੂਰ ਤਸੱਲੀ ਕਰਕੇ ਅਗਲੇ ਦੇ ਕਿੱਲੇ ਤੋਂ ਖੋਲਿਆ ਕਰੋ ਜੀ। ਇਹ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਸ ਵਧੀਆ ਬਾਬਾ ਜੀ, ਠੀਕ ਠਾਕ।
ਚਲੋ ਵਧੀਆ, ਠੀਕ ਠਾਕ ਚਾਹੀਦਾ। ਤੁਸੀਂ ਤਾਂ ਨਕਸ਼ਾ ਹੀ ਬਦਲਤਾ ਜੀ ਇੱਥੇ ਦਾ।
ਹਾਂਜੀ ਬਾਬਾ ਜੀ, ਫਿਰ ਇਸ ਤਰ੍ਹਾਂ ਹੀ ਇਹ ਕੰਮਕਾਰ ਦੇ ਵਿੱਚ ਚੱਲਦਾ ਰਿਹਾ।
ਅੱਛਾ, ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂਜੀ। ਨਾਮ ਸਲਵਿੰਦਰ ਸਿੰਘ ਫੌਜੀ, ਪਿੰਡ ਕੋਟਲਾ ਸਰਬ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
8264927750।
ਠੀਕ ਹੈ। ਤੇ ਚਿੱਟਾ ਵਛੇਰਾ ਵੇਚਤਾ ਜੀ ਫਿਰ?
ਹਾਂਜੀ ਬਾਬਾ ਜੀ, ਚਿੱਟਾ ਵਛੇਰਾ ਸੇਲ ਕਰਤਾ ਜੀ, ਉਹ ਕਾਲਾ ਲਿਆਂਦਾ ਜੀ ਹੁਣ।
ਹੁਣ ਨਵਾਂ ਲੈਣ ਤਾਂ ਵੀ ਦਿਖਾ ਦਈਏ ਇੱਕ ਵਾਰੀ ਫਿਰ।
ਹਾਂਜੀ, ਉਹ ਕਾਲਾ ਲਿਆਂਦਾ ਜੀ।
ਵਛੇਰਿਆਂ ਦਾ ਕਾਫੀ ਸ਼ੌਂਕ ਹੈ ਜਿਹੜਾ ਵੀਰ ਜੀ ਹੁਣਾਂ ਨੂੰ। ਅੱਗੇ ਇੱਕ ਚਿੱਟਾ ਖੂਬਸੂਰਤ ਕਾਫੀ ਰੱਖਿਆ ਹੁੰਦਾ ਸੀ, ਹੁਣ ਇੱਕ ਆ ਵੀ ਚੰਗੀ ਬਲੱਡ ਲਾਈਨ ਚੋਂ ਜਿਹੜਾ ਇਹ ਵੀ ਲਿਆਂਦਾ ਆ ਇਹਨਾਂ ਨੇ। ਅਜੇ ਬੱਚਾ ਹੀ ਆ ਜਿਹੜਾ ਇਹ, ਤੇ ਇਹਦੀ ਹਾਈਟ ਹੁਣ ਤੋਂ ਹੀ ਚੰਗੀ ਆ। ਹਾਂ, ਦੇਖ ਸਕਦੇ ਜੀ। ਬਾਕੀ ਚਲੋ ਆਪੋ ਆਪਣੇ ਸ਼ੌਂਕ ਹੁੰਦੇ ਆ ਸਾਰਿਆਂ ਦੇ, ਤੇ ਇਹ ਵੀ ਚੀਜ਼ਾਂ ਦੇ ਸ਼ੌਂਕ ਜਿਹੜੇ ਆ, ਇਹ ਮਹਿੰਗਾ ਸ਼ੌਂਕ ਆ ਥੋੜਾ ਜਿਹਾ, ਤੇ ਚਲੋ ਰੱਖਣਾ ਚਾਹੀਦਾ ਆ। ਤੇ ਅੱਜ ਵੇਚਣ ਲਈ ਆਪਣੇ ਕੋਲ ਦੋ ਮੱਝਾਂ ਹੀ ਆ ਹਨਾ?
ਦੋਵੇਂ ਮੱਝਾਂ ਬਾਬਾ ਜੀ, ਦੋਵੇਂ ਮੱਝਾਂ।
ਠੀਕ ਆ। ਤੇ ਜਿਹੜੀ ਪਹਿਲੇ ਨੰਬਰ ਤੇ ਮੱਝ ਆ, ਕਿੰਨਵਾਂ ਸੂਆ ਸੂਈ ਜੇ?
ਹਾਂਜੀ। ਇਹ ਤੀਜਾ ਸੂਆ ਜੀ ਬਾਬਾ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ 25 ਦਿਨ ਹੋ ਗਏ ਜੀ ਇਸ ਸੂਈ ਨੂੰ।
25 ਦਿਨ ਹੋ ਗਏ ਆ। ਆਹ ਕੱਟੀ ਆ ਮਗਰ?
ਹਾਂਜੀ, ਕੱਟੀ ਆ, ਮਗਰ ਕੱਟੀ ਹੈ।
ਠੀਕ ਹੈ, ਕੱਟੀ ਨੂੰ ਦੁੱਧ ਚੰਗਾ ਛੱਡਿਆ ਵਾ ਨਾ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਹੈ ਮੱਝ ਦੇ ਕੋਲ?
ਇਹ ਬਾਬਾ ਜੀ ਦੁੱਧ ਤੇ ਥੱਲੇ 14 ਕਿਲੋ ਜੇ, ਪਰ ਪੱਠੇ ਪੁੱਠੇ ਨੇ ਇਹਨੇ ਖਾਦੇ ਆਣ ਕੇ, ਹੁਣ ਥੋੜਾ ਘਟਿਆ, 12 ਕਿਲੋ ਦੁੱਧ ਵਾ ਕੱਟੀ ਦਾ ਪਾ ਕੇ, 11 ਕਿਲੋ ਚਵਾਈ ਵਾਲਾ ਜੇ।
ਅੱਛਾ ਅੱਛਾ ਅੱਛਾ, 12 ਕਿਲੋ ਹੁਣ। ਹੁਣ ਮਤਲਬ ਜਿਹੜਾ ਪੱਕਾ ਦੁੱਧ ਜਿਹੜਾ 12 ਕਿਲੋ ਹੈਗਾ ਵਾ ਇਹਦੇ ਕੋਲ।
12 ਕਿਲੋ, 12 ਕਿਲੋ, ਹਾਂਜੀ।
ਤੇ ਇਹ ਵੀ ਜੇ ਦਿਲ ਦੁਲ ਆ ਜੂਗੀ ਤੇ ਫੇਰ ਜਿਹੜਾ ਵਾ 14 ਤੇ ਚੱਲ ਜੂਗੀ ਹਨਾ।
ਫੇਰ ਟਿਕਾਣੇ ਚੱਲ ਜੂਗੀ ਉੱਥੇ ਜੀ, 14 ਤੇ ਚੱਲ ਜੂਗੀ।
ਤੋਰੋ ਹਾਂ ਇੱਕ ਵਾਰੀ ਨਾ ਫਿਰ। ਇਹ ਆਪਾਂ ਦੇਖ ਸਕਦੇ ਰੱਜੀ ਵੀ ਨਹੀਂ ਆ ਪੂਰੀ, ਢਿੱਡ ਨਹੀਂ ਜਿਹੜਾ ਕਹਿੰਦੇ ਕਿ ਪੂਰਾ ਭਰਨ ਦੀ।
ਚੱਲ ਚੱਲ ਚੱਲ, ਹੌਲੀ ਖਿੱਚ ਕੇ ਨਾ ਤੋਰ।
ਤੇ ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਭਾਰੇ ਪੱਲੇ ਦੀ ਆ ਮੱਝ ਜਿਹੜੀ, ਚੰਗੇ ਪਿੱਠ ਪੁੜੇ ਦੀ ਮਾਲਕ ਆ ਜਿਹੜੀ, ਤੇ ਥੱਲਿਆਂ ਵੀ ਚੰਗੀ ਬਣੀ ਆ।
ਓਏ
ਥੋੜਾ ਡਰਦੀ ਆ ਸਾਡੇ ਕੋਲੋਂ, ਕਈ ਵਾਰੀ ਪਸ਼ੂ ਨੂੰ ਜਿਹੜਾ ਡਾਕਟਰ ਦਾ ਭੁਲੇਖਾ ਵੀ ਪੈ ਜਾਂਦਾ ਆ। 12 ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਮੌਕੇ ਤੇ ਤਿਆਰ ਆ। ਕੋਈ ਨਹੀਂ, ਲੈ ਜਾਓ ਇੱਕ ਵਾਰੀ ਉਧਰ ਨੂੰ ਸਿੱਧੀ ਲੈ ਜਾਓ,
ਥੋੜਾ ਤੋਰ, ਸਹਿਜ ਸਹਿਜ ਤੋਰ।
ਛੱਡ ਦੋ, ਕੋਈ ਨਹੀਂ, ਤੁਸੀਂ ਛੱਡ ਦਿੰਦੇ ਆਪੇ ਚੱਲ ਜਾਣਾ ਹੌਲੀ ਹੌਲੀ।
ਥੋੜਾ ਜਿਹਾ ਨਾ ਕਰਦੀ ਆ, ਕਈ ਵਾਰੀ ਪਸ਼ੂ ਡਰ ਜਾਂਦਾ ਆ।
ਤਾਂ ਚੁੱਕ ਲਾ, ਤਾਂ ਚੁੱਕ ਬੱਚਾ, ਤਾਂ ਚੁੱਕ।
ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ।
ਹੜ।
ਭਾਰੀ ਆ ਮੱਝ ਤੇ ਥੋੜਾ ਡਰਦੀ ਆ ਤੇ ਸੰਭਾਲਣੀ ਥੋੜੀ ਜਿਹੀ ਔਖੀ ਆ। ਤੇ ਵੀਰ ਜੀ ਗੱਡੀ 'ਚ ਜੋੜਾ ਇਕੱਠਾ ਤੇ ਨਹੀਂ ਪਊਗਾ?
ਨਹੀਂ ਪੈਣਾ ਜੀ, ਨਹੀਂ ਪੈਣਾ।
ਕੱਲੀ ਕੱਲੀ ਜਾਊਗੀ ਹਨਾ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਆਪਾਂ ਦੱਸ ਦਈਏ।
ਇਹਦਾ ਬਾਬਾ ਜੀ 1.10 ਮੰਗਦੇ ਜੀ।
1,10,000।
ਹਾਂਜੀ।
ਕਿੰਨੇ ਦੀ ਦੇ ਦੇਣੀ ਆਪਾਂ ਇਹ?
5000 ਘਟਾ ਦਾਂਗੇ ਹੋਰ।
ਅੱਛਾ, ਯੈਸ ਨੋ ਹੀ ਕਰ ਦੋ ਬਿਲਕੁਲ।
ਤੁਸੀਂ ਦੱਸ ਦਿਓ ਬਾਬਾ ਜੀ ਬਾਕੀ।
2-3 ਹਜ਼ਾਰ ਛੋਟ ਕਰ ਦਈਏ ਹੋਰ ਫਿਰ।
ਕਰ ਦਿਓ।
ਬਾਬਾ ਜੀ ਨਹੀਂ, ਪੂਰੇ ਲੱਖ ਦੀ ਮੱਝ ਦੇ ਦਾਂਗੇ।
1 ਲੱਖ। ਹਾਂਜੀ। ਅੱਛਾ, ਪੂਰੇ ਲੱਖ ਦੇ।
ਕੋਈ ਭੈਣ ਭਰਾ ਆਊ, ਪੂਰੇ ਲੱਖ ਦੀ ਦਵਾਂਗੇ।
ਅੱਛਾ, ਪੂਰੇ ਲੱਖ ਦੀ ਦੇ ਦੇਣੀ।
ਮਾਣ ਤਾਨ ਪੂਰਾ ਕਰਾਂਗੇ।
ਪੂਰਾ ਮਾਣ ਤਾਣ ਕਰਾਂਗੇ ਬਾਬਾ ਜੀ, ਪੂਰਾ ਮਾਣ ਤਾਣ ਕਰਾਂਗੇ ਬਾਬਾ।
ਅੱਛਾ, ਮਾਨਤਾਨ ਵਿੱਚ ਪੂਰਾ ਫੁੱਲ ਕਰ ਦੋਗੇ।
ਹਾਂਜੀ, ਪੂਰਾ ਮਾਣ ਤਾਣ ਕਰਾਂਗੇ ਬਾਬਾ।
ਤੇ ਦੁੱਧ ਹੁਣ ਮੌਕੇ ਤੇ 12 ਲੀਟਰ ਚਵਾ ਦੋਗੇ ਘਰੋਂ ਹਨਾ?
12 ਲੀਟਰ ਚਵਾ ਕੇ ਬਾਬਾ ਜੀ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਜਿੱਥੇ ਦਿਲ ਦੁਲ ਆ ਗਈ ਇੱਕ ਵਾਰੀ ਤੇ ਫੇਰ 14 ਦੇ ਆਪਣੇ ਚੱਲ ਜੂਗੀ।
ਹਾਂਜੀ ਬਾਬਾ ਜੀ, ਇਹ ਥੋੜੀ ਡਰਦੀ ਜੀ, ਵੇਖੋ ਤੁਹਾਡੇ ਸਾਹਮਣੇ ਵੀਡੀਓ ਬਣਾਉਂਦੇ ਡਰਨ ਡਈ ਜੀ।
ਹਾਂਜੀ ਹਾਂਜੀ, ਥੋੜਾ ਜਿਹਾ ਨਾ ਅਜੇ ਪੂਰਾ ਦਿਲ ਨਹੀਂ ਰੱਖਣ ਦੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਮੱਝ ਜੇ ਹੁਣ ਤੋਰ ਤੋਂ ਇਹ ਵੀ, ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀ ਬਾਬਾ ਜੀ ਕੱਟੀ ਜੀ।
ਇਹਦੇ ਮਗਰ ਵੀ ਕੱਟੀ ਆ।
ਹਾਂਜੀ।
ਇਹਨਾਂ ਸੂਈ ਨੂੰ ਕਿੰਨਾ ਚਿਰ ਹੋਇਆ ਆ?
ਇਹਨੂੰ ਬਾਬਾ ਜੀ ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ ਹੈ।
ਹਾਂਜੀ, ਆਹ ਜੇ ਬੱਚਾ ਇਹਦਾ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹ ਥੱਲੇ ਬਾਬਾ ਜੀ 11 ਕਿਲੋ ਦੁੱਧ ਜੇ, ਪਰ ਹੁਣ 10 ਕਿਲੋ ਤੁਸੀਂ ਮੰਨੋ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਇਹ ਵੀ ਘੜੀ 13 ਕਿਲੋ ਦੁੱਧ ਇਹਦਾ ਚੋ ਕੇ ਲਿਆਂਦਾ ਹੈਗਾ, ਪਰ ਘਟ ਗਈ ਜੇ।
ਅੱਛਾ, ਇਹ ਵੀ 13 ਲੀਟਰ ਤੋਂ ਮੁੜੀ ਆ ਜਿਹੜੀ।
ਹਾਂਜੀ। ਇਹ ਵੀ ਥੋੜਾ ਜਿਹਾ ਨਾ ਡਰ।
ਕਈ ਵਾਰੀ ਪਸ਼ੂ ਜਦੋਂ ਨਵੀਂ ਜਗ੍ਹਾ ਤੇ ਆਉਂਦਾ ਤੇ ਫਿਰ ਥੋੜਾ ਜਿਹਾ ਫਰਕ ਪਾ ਜਾਂਦਾ। ਪਿੱਠ ਪੁੜੇ ਤੋਂ ਇਹ ਵੀ ਚੰਗੀ ਆ। ਥੋੜਾ ਡਰਦੀਆਂ ਡਰਦੀਆਂ ਵਾ ਮੱਝਾਂ। ਲੈ ਜਾਓ, ਹੌਲੀ ਹੌਲੀ ਤੋਰ ਦਿਓ ਵੀਰ ਜੀ। ਥੋੜਾ ਜਿਹਾ ਤੁਰਨ ਤੋਂ ਕਰਦੀਆਂ ਆ। ਕਈ ਵਾਰੀ ਪਸ਼ੂ ਨੂੰ ਡਾਕਟਰ ਦਾ ਭੁਲੇਖਾ ਪੈ ਜਾਂਦਾ ਵਾ ਜਾਂ ਕਈ ਵਾਰੀ ਉਸ ਤਰ੍ਹਾਂ ਵੀ ਡਰ ਜਾਂਦੀਆਂ ਵਾ। ਇੱਕ ਵਾਰੀ ਤੁਹਾਨੂੰ ਫਿਰ ਤੋਂ ਤੋਰ ਕੇ ਦਿਖਾ ਦਿੰਦੇ ਆ। ਬਾਕੀ ਉਸ ਤਰ੍ਹਾਂ ਇਹ ਆ ਵੀ ਸਰੀਰੋਂ ਭਾਰੀਆਂ ਵਾ। ਲੈ ਜਾਓ, ਲੈ ਜਾਓ, ਲੈ ਜਾਓ। ਬਾਕੀ ਸੂਈਆਂ ਸਵਾਈਆਂ ਵਾ, ਦੁੱਧ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਲੈ ਜਾਓ। ਬੰਦ ਵੀਰ ਜੀ ਫਿਰ ਇਹਨੂੰ। ਦੋਵਾਂ ਦੇ ਮਗਰ ਹੀ ਕੱਟੀਆਂ ਵਾ।
ਤੇ ਬਾਕੀ ਇਹਦੇ ਵੀ ਥਣ ਆਪਾਂ ਲਾਗੇ ਤੋਂ ਦੇਖ ਸਕਦੇ ਆ। ਤੇ ਇਹਦੀ ਕੱਟੀ ਆ ਇੱਧਰਲੀ ਜੀ?
ਹਾਂਜੀ, ਹਾਂ।
ਆਹ ਕੱਟੀ ਜੀ ਇਹਦੀ, ਠਾ ਦਿਓ ਇੱਕ ਵਾਰੀ। ਆਹ ਕੱਟੀ ਜੀ ਜਿਹੜੀ ਇਹਦੀ। ਤੇ ਕਿੰਨਾ ਫਿਰ ਵੀਰ ਜੀ ਮੱਝ ਦਾ ਰੱਖਣਾ ਮੁੱਲ ਆਪਾਂ?
ਇਹਦਾ ਬਾਬਾ ਜੀ 95,000 ਰੁਪਇਆ ਮੁੱਲ ਭਾਜੀ।
95,000।
ਹਾਂਜੀ,
ਕਰਨੀ ਕੋ ਵਿੱਚ ਛੋਟ ਛਾਟ ਹੋਰ?
3000 ਛੋਟ ਕਰ ਦਾਂਗੇ, 92 ਦੀ।
ਅੱਛਾ, 92,000 ਦੀ ਕਰ ਦੋ ਵੀਰ ਜੀ, ਆਪ ਹੀ ਤੁਸੀਂ ਜੱਸ ਨੂੰ ਕਰ।
ਹਾਂਜੀ।
ਪੂਰੀ 90 ਦੀ ਦੇ ਦਾਂਗੇ ਬਾਬਾ ਜੀ।
ਅੱਛਾ,
ਪੂਰੇ 90 ਦੀ, ਕੋਈ ਮਾਣ ਤਾਨ ਪੂਰਾ ਰੱਖਾਂਗੇ ਕਿ ਕੋਈ ਵੀਰ ਭਰਾ ਆਊਗਾ ਜਿਹੜਾ ਲਾਵੇ ਤਾਂ।
ਫੋਨ ਲਾਵੇ ਇੱਕ ਵਾਰੀ ਹਨਾ ਕੋਈ।
ਹਾਂਜੀ,
ਰੋਬਨ ਨੂੰ ਪੁੱਛ ਲਈਏ ਆਪਾਂ। ਰੋਬਨ ਦੱਸ ਓਏ, ਹਜ਼ਾਰ ਖੰਡ ਦੱਸ।
ਆ ਜਾ ਛੋਟੇ ਵੀਰ ਤੋਂ।
ਹੂੰ
90 ਦੀ ਠੀਕ ਹੈ।
ਉਹ ਕਹਿੰਦੇ, ਅੱਛਾ, ਉਹ ਕਹਿੰਦੇ 90 ਦੀ ਠੀਕ ਆ।
ਇਹ 90 ਦੀ ਪੂਰਾ ਮਾਣ ਰੱਖਾਂਗੇ ਹਰ ਇੱਕ ਦਾ ਵੀਰ ਦਾ।
ਕੋਈ ਨਹੀਂ, ਕੋਈ ਫੋਨ ਲਾਵੇ ਇੱਕ ਵਾਰੀ ਤੇ ਆਪੇ ਮੌਕੇ ਤੇ ਕਰ ਦੋਗੇ ਕਿ ਇਹ ਆ ਵੀ ਮੱਝਾਂ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ ਹਨਾ, ਤੇ ਫਿਰ ਉਸ ਹਿਸਾਬ ਨਾਲ ਫਿਰ ਮੌਕੇ ਤੇ ਆਪੇ ਸੌਦਾ ਹੋ ਜਾਊਗਾ।
ਬਿਲਕੁਲ ਬਾਬਾ ਜੀ, ਠੀਕ। ਬਿਲਕੁਲ ਬਾਬਾ ਜੀ, ਬਿਲਕੁਲ। ਹਾਂਜੀ, ਭਾਰੀਆਂ ਮੱਝਾਂ ਜੇ ਵੇਖੋ।
ਬਿਲਕੁਲ ਬਾਬਾ ਜੀ।
ਤੇ ਸੂਈਆਂ ਸਵਾਈਆਂ ਵਾ ਇੱਥੇ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਖ ਚਾਖ ਕੇ ਖੜੋ।
ਇਹਦਾ ਦੂਜਾ ਸੂਆ ਜੀ।
ਇਹਦਾ ਸੂਆ ਦੂਸਰਾ ਆ।
ਥਣ ਵੇਖੋ ਇਹਨਾਂ ਦੇ।